ਸਕਦੇ ਹੋ ਤੁਸੀਂ ਵੀ ਪੁਰਾਤਨ ਦਿੱਖ ਹੈ ਜਿਹੜੀ ਉਹ ਸਾਨੂੰ ਦਿਖ ਰਹੀ ਹੈ, ਜਿਹੜੀ ਆਸਮਾਨ ਮਹਾਨ ਕੋਸ਼ ਪੰਨਾ ਨੰਬਰ 221 ਸੀ ਤੇ ਸਾਨੂੰ ਅੱਜ ਇੱਥੇ ਸੱਜਣ ਮਿਲੇ ਤੇ ਜੋ ਕਿ ਅਨੰਦਪੁਰ ਸਾਹਿਬ ਦੇ ਵਾਸੀ ਨੇ ਤੇ ਉਹ ਵੀ ਇੱਥੇ ਦਰਸ਼ਨ ਕਰਨ ਆਏ ਹੋਏ ਸੀ।
ਹੋਏ ਇਸ ਕੋਠੜੀ ਦੇ ਵਿੱਚ ਇੱਕ ਰਾਤ ਰੱਖਿਆ।
ਆਓ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਕੋਠੜੀ ਸਾਹਿਬ। ਇੱਥੇ ਦੇ ਇਤਿਹਾਸ ਦੇ ਬਾਰੇ ਪੜ੍ਹਦੇ ਹਾਂ। ਇਹ ਸਾਹਮਣੇ ਵੀ ਦੇਖ ਸਕਦੇ ਹੋ ਤੁਸੀਂ ਵੀ ਪੁਰਾਤਨ ਦਿੱਖ ਹੈ ਜਿਹੜੀ ਉਹ ਸਾਨੂੰ ਦਿਖ ਰਹੀ ਹੈ, ਜਿਹੜੀਆਂ ਪੁਰਾਣੀਆਂ ਇੱਟਾਂ ਦੀ। ਇਹ ਉਹ ਸਥਾਨ ਹੈ ਜੀ ਜਿਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਜੀ ਨਵਾਬ ਦੌਲਤ ਖਾਨ ਲੋਧੀ ਦੇ ਮੋਦੀਖਾਨੇ ਵਿੱਚ ਬਤੌਰ ਮੋਦੀ ਦੀ ਨੌਕਰੀ ਕਰਦਿਆਂ ਇਹ ਈਰਖਾ ਰੱਖਦੇ ਸੀ ਜਿਹੜੇ ਲੋਕ, ਉਹਨਾਂ ਨੇ ਸ਼ਿਕਾਇਤ ਕੀਤੀ ਤੇ ਗੁਰੂ ਸਾਹਿਬ ਨੂੰ ਵੀ ਤਾਂ ਮੋਦੀ ਖਾਨਾ ਜਿਹੜਾ ਲੁਟਾਈ ਜਾ ਰਹੇ ਨੇ। ਉਸ ਵਕਤ ਨਵਾਬ ਵੱਲੋਂ ਜਦੋਂ ਕੋਠੜੀ ਵਿੱਚ ਹਿਸਾਬ ਕਿਤਾਬ ਲਿਆ ਗਿਆ ਤਾਂ ਉਸ ਸਥਾਨ ਗੁਰੂ ਸਾਹਿਬ ਵੱਲੋਂ ਜਦੋਂ ਹਿਸਾਬ ਕਰਨ 'ਤੇ ਸਾਰਾ ਪਤਾ ਲੱਗਿਆ ਤਾਂ 760 ਰੁਪਈਏ ਵਾਧਾ ਜਿਹੜਾ ਉਹ ਨਿਕਲਿਆ।
ਉਸ ਤੋਂ ਬਾਅਦ 'ਚ ਉਹਨਾਂ ਨੇ ਛੱਡਤਾ ਸੀ ਕੰਮ।
ਹਾਂ, ਉਸ ਤੋਂ ਬਾਅਦ ਛੱਡਤਾ ਸੀ, ਪਰ ਇਹ ਜਿਹੜਾ ਇੱਕ ਇੰਸੀਡੈਂਟ ਹੈ ਜਿਹੜਾ ਹੋਰ ਵੀ ਹੋਏ ਸੀ ਇੱਥੇ। ਇਹ ਤਿੰਨ ਵਾਰ ਗਿਣਤੀ ਇਸ ਤਰ੍ਹਾਂ ਦਾ ਹੋਇਆ ਸੀ। ਜਦੋਂ ਸਭ ਤੋਂ ਪਹਿਲਾਂ ਇਹ ਸ਼ਿਕਾਇਤ ਹੋਈ ਤੇ ਉਸ ਤੋਂ ਬਾਅਦ ਗਿਣਤੀ ਕਰੀ ਗਈ, ਹਿਸਾਬ ਕਿਤਾਬ ਕੀਤਾ ਗਿਆ ਤਾਂ 131 ਰੁਪਈਏ ਵਧੇ ਸਨ। ਫਿਰ ਦੁਬਾਰਾ ਗਿਣਤੀ ਕਰਾਈ ਗਈ ਤੇ ਫਿਰ ਦੂਜੀ ਵਾਰੀ ਫਿਰ ਜਦੋਂ ਹਿਸਾਬ ਕੀਤਾ ਗਿਆ ਤਾਂ ਉਸ ਟਾਈਮ ਫੇਰ ਕਾਫੀ ਪੈਸੇ ਨੇ ਜਿਹੜੇ ਉਹ ਵੱਧ ਗਏ ਸਨ। ਤੇ ਫਿਰ ਤੀਜੀ ਵਾਰੀ ਹੈ ਜਿਹੜਾ ਇਹ 760 ਰੁਪਈਏ ਨੇ ਜਿਹੜੇ ਉਹ ਵਧੇ ਸਨ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਇੱਥੋਂ ਨੌਕਰੀ ਹੈ ਜਿਹੜੀ ਉਹ ਛੱਡ ਦਿੱਤੀ ਸੀ। ਗੁਰਦੁਆਰਾ ਕੋਠੜੀ ਸਾਹਿਬ ਦਾ ਇਤਿਹਾਸ ਮਹਾਨ ਕੋਸ਼ ਪੰਨਾ ਨੰਬਰ 221 ਤੇ ਮਿਲਦਾ ਹੈ। ਗੁਰੂ ਸਾਹਿਬ ਨੇ ਨਵਾਬ ਦੌਲਤ ਖਾਨ ਲੋਧੀ ਕੋਲ ਨੌਕਰੀ ਕਰਦੇ ਹੋਏ ਜਦੋਂ ਉਹਨਾਂ ਦੀ ਸ਼ਿਕਾਇਤ ਹੋਈ ਸੀ ਤਾਂ ਇਸ ਜਗ੍ਹਾ ਦੇ ਉੱਤੇ ਉਹਨਾਂ ਤੋਂ ਹਿਸਾਬ ਕੀਤਾ ਗਿਆ ਤਾਂ ਗੁਰੂ ਸਾਹਿਬ ਨੇ ਜਿਹੜੇ ਉਹਨਾਂ ਹਿਸਾਬ ਕਰਨ ਤੋਂ ਬਾਅਦ 760 ਰੁਪਈਏ ਵਾਧਾ ਨਿਕਲਿਆ ਸੀ। ਉਸ ਤੋਂ ਨਵਾਬ ਬਹੁਤ ਖੁਸ਼ ਹੋਇਆ ਸੀ, ਪਰ ਗੁਰੂ ਸਾਹਿਬ ਨੇ ਇਸ ਤੋਂ ਬਾਅਦ ਇੱਥੋਂ ਨੌਕਰੀ ਹੈ ਜਿਹੜੀ ਛੱਡ ਦਿੱਤੀ ਸੀ। ਇੱਥੇ ਦਾ ਇਤਿਹਾਸ ਹੈ ਜੀ ਹੈਗਾ। ਬਾਕੀ ਆਓ ਆਪਾਂ ਚੱਲ ਕੇ ਹੁਣ ਇੱਥੇ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ।
ਅੱਜ ਅਸੀਂ ਗੁਰਦੁਆਰਾ ਕੋਠੜੀ ਸਾਹਿਬ ਦੇ ਦਰਸ਼ਨ ਕਰਨ ਆਏ ਸੀ ਤੇ ਸਾਨੂੰ ਅੱਜ ਇੱਥੇ ਸੱਜਣ ਮਿਲੇ ਤੇ ਜੋ ਕਿ ਅਨੰਦਪੁਰ ਸਾਹਿਬ ਦੇ ਵਾਸੀ ਨੇ ਤੇ ਉਹ ਵੀ ਇੱਥੇ ਦਰਸ਼ਨ ਕਰਨ ਆਏ ਹੋਏ ਸੀ ਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਹੋਇਆ ਕੁਛ ਤੇ ਉਸ ਤੋਂ ਬਾਅਦ ਆਓ ਆਪਾਂ ਉਹਨਾਂ ਨੂੰ ਅੱਜ ਮਿਲਦੇ ਹਾਂ। ਕੀ ਨਾਮ ਕੀ ਹੈ ਜੀ ਤੁਹਾਡਾ?
ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ ਜੀ। ਇਹ ਕਿਹੜੀ ਜਗ੍ਹਾ ਤੋਂ?
ਅਨੰਦਪੁਰ ਸਾਹਿਬ ਦੇ ਨਾਲ ਬ੍ਰਹਮਪੁਰ ਪਿੰਡ ਹੈ ਜੀ।
ਅੱਛਾ ਜੀ, ਠੀਕ ਹੈ ਜੀ। ਇਹ ਬੱਚਿਆਂ ਨੂੰ ਦਰਸ਼ਨ ਕਰਾਉਣ ਲਈ ਲੈ ਕੇ ਆਏ ਸੀ ਇੱਥੋਂ ਤੇ ਇਹ ਉੱਥੇ ਦੇ ਬਾਰੇ ਕੁਛ, ਅਨੰਦਪੁਰ ਸਾਹਿਬ ਦੇ ਬਾਰੇ ਦੱਸ ਸਕਦੇ ਹੋ ਜੀ ਤੁਸੀਂ?
ਜਿਹੜਾ ਅਨੰਦਪੁਰ ਸਾਹਿਬ ਜੀ ਕੇਸਗੜ੍ਹ ਗੁਰਦੁਆਰਾ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਉੱਥੇ ਮਹਾਰਾਜ ਦੇ ਇਹ ਕੇਸ ਜੀ, ਕੰਘਾ ਤੇ ਉਹਦਾ ਚੋਲਾ, ਇੱਕ ਪੋਥੀ ਸ੍ਰੀ ਕੇਸਗੜ੍ਹ ਸਾਹਿਬ ਹੈ ਜੀ। ਜਿਹੜਾ ਇੱਕ ਗੁਰਦੁਆਰਾ ਸੀਸਗੰਜ ਸਾਹਿਬ, ਜਦੋਂ ਨੌਵੀਂ ਪਾਤਸ਼ਾਹੀ ਨੂੰ ਜੀ ਦਿੱਲੀ ਸ਼ਹੀਦ ਕੀਤਾ ਗਿਆ ਸੀ, ਮਹਾਰਾਜ ਦੇ ਨੌਵੀਂ ਪਾਤਸ਼ਾਹੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਆਏ ਸੀ।
ਹਾਂਜੀ।
ਉੱਥੋਂ ਫਿਰ ਉਹਦਾ ਸੰਸਕਾਰ ਅਸੀਂ ਕੀਤਾ ਸੀ ਜਿਸ ਜਗ੍ਹਾ ਜੀ ਸ਼ਹੀਦ ਦਾ, ਉਹਦਾ ਨਾਂ ਸੀਸਗੰਜ ਗੁਰਦੁਆਰਾ ਜੀ।
ਅੱਛਾ ਜੀ। ਤੇ ਤੁਹਾਡਾ ਉੱਥੋਂ ਪਿੰਡ ਕਿੰਨੀ ਕੁ ਦੂਰੀ ਤੇ ਹੋਊਗਾ ਜੀ?
13 ਕਿਲੋਮੀਟਰ ਜੀ।
13 ਕਿਲੋਮੀਟਰ।
ਹਾਂਜੀ।
ਵਾਹ ਜੀ ਵਾਹ। ਜਿਹੜਾ ਇੱਥੇ ਕਹਿ ਦਈਏ ਗੁਰੂ ਸਾਹਿਬ ਨੇ 13 13 ਕਹਿ ਕੇ ਇਹ ਲੋਕਾਂ ਦੀ, ਗਰੀਬਾਂ ਦੀ ਮਦਦ ਕੀਤੀ ਤੇ ਅੱਜ ਅਸੀਂ ਜਦੋਂ ਗੱਲ ਕਰ ਰਹੇ ਹਾਂ ਤੇ ਅਨੰਦਪੁਰ ਸਾਹਿਬ ਤੋਂ 13 ਕਿਲੋਮੀਟਰ ਤੇ ਇਹਨਾਂ ਦਾ ਗ੍ਰਹਿ ਦਾ ਸਥਾਨ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਗੁਰਦੁਆਰਾ ਕੋਠੜੀ ਸਾਹਿਬ ਆਏ ਸੀ ਤੇ ਇੱਥੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ।
ਪੂਰੀ ਸੇਵਾ ਗੱਡੀ ਹੋਰ ਪਈ ਸੀ।
ਇਹ ਕੋਠੜੀ ਹੈ ਜਿਹੜੀ ਦੌਲਤ ਖਾਨ ਲੋਧੀ ਗੁਰੂ ਨਾਨਕ ਦੇਵ ਜੀ ਪਾਸੋਂ ਹਿਸਾਬ ਮੰਗਦੇ।
ਬੰਦਾ ਨਾਲ ਸੇਵਾ ਲੈ ਆ ਜਾਂਦੀ ਸੀ, ਉਹ ਰਾਹ 'ਚ ਪੌੜੀਆਂ ਜਿਹੀਆਂ ਲਾਤੀਆਂ ਮੈਂ।
ਨਹੀਂ, ਉਹ ਪ੍ਰੋਗਰਾਮ ਚੱਲਣ ਡਿਆ ਨਾ ਤਾਂ।
ਹਾਂ, ਗੱਡੀ ਆਉਂਦੀ ਨਹੀਂ ਇੱਧਰ।
ਹਾਂਜੀ, ਤੁਸੀਂ ਜਾਓ ਨਾਲ ਅੰਕਲ ਜੀ।
ਸੇਵਾ ਹੋਰ ਤਾਂ ਹੈਗੀ ਤੇ ਨਹੀਂ?
ਸੇਵਾ ਪਤਾ ਨਹੀਂ ਹੁਣ ਬਾਬਾ ਜੀ।
ਚਲੋ ਕੋਈ ਨਹੀਂ, ਫਿਰ ਅਗਲੇ ਦਿਨ ਲੈ ਜਾਓ।
ਹਾਂਜੀ। ਜੈ ਅੰਕਲ ਜੀ ਸੈੱਟ।
ਆ ਜਾਓ।
ਗੁਰਦੁਆਰੇ ਜਦੋਂ ਮਤਲਬ ਗੁਰੂ ਨਾਨਕ ਦੇਵ ਜੀ ਮੋਦੀ ਖਾਨੇ ਦੀ ਨੌਕਰੀ ਕਰਦੇ ਸੀ, ਉੱਥੇ 13 13 ਤੋਲ ਕੇ ਸੰਗਤਾਂ ਦੀਆਂ ਝੋਲੀਆਂ ਭਰਦੇ ਹੋਏ ਇੱਥੋਂ ਦੇ ਲੋਕਾਂ ਨੇ, ਈਰਖਾਲੂ ਲੋਕਾਂ ਨੇ ਸ਼ਿਕਾਇਤ ਕੀਤੀ ਕਿ ਤੁਹਾਡਾ ਖਜ਼ਾਨਾ ਲੁਟਾਈ ਜਾ ਰਿਹਾ ਆ। ਦੌਲਤ ਖਾਨ ਲੋਧੀ ਨੇ ਗੁਰੂ ਨਾਨਕ ਦੇਵ ਜੀ ਤੋਂ ਹਿਸਾਬ ਮੰਗਦੇ ਹੋਏ ਇਸ ਕੋਠੜੀ ਦੇ ਵਿੱਚ ਇੱਕ ਰਾਤ ਰੱਖਿਆ ਔਰ ਉਹਨਾਂ ਤੋਂ ਅਗਲੇ ਦਿਨ ਹਿਸਾਬ ਮੰਗਿਆ, 760 ਰੁਪਏ ਗੁਰੂ ਨਾਨਕ ਦੇਵ ਜੀ ਦਾ ਵਾਧਾ ਨਿਕਲਿਆ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਜਿਹੜਾ ਵਾਧਾ ਹੈ, ਇਹ ਗਰੀਬਾਂ ਦੇ ਵਿੱਚ ਵੰਡ ਦਿੱਤਾ ਜਾਵੇ। ਪਰ ਉਹਨਾਂ ਦੇ ਸਹੁਰਾ ਸਾਹਿਬ ਕਹਿਣ ਲੱਗੇ ਕਿ ਨਹੀਂ, ਇਹ ਸਾਡੇ ਜਵਾਈ ਦਾ ਹੈ, ਕਿ ਇਹ ਸਾਡੀ ਧੀ ਨੂੰ ਮਿਲਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਅੱਧਾ ਜਿਹੜਾ ਹਿੱਸਾ ਹੈ ਉਹ ਮਤਲਬ ਸਾਡੀ ਬੇਟੀ ਨੂੰ ਦਿੱਤਾ ਜਾਵੇ, ਅੱਧਾ ਗਰੀਬਾਂ ਦੇ ਵਿੱਚ ਵੰਡ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਹੁਣ ਤੁਸੀਂ ਇਤਿਹਾਸ ਸੁਣ ਕੇ ਹਟੇ ਹੋ। ਇੱਥੇ ਦੇ ਇਤਿਹਾਸ ਦਾ ਇਹ ਹੈ ਵੀ ਲਾਸਟ 760 ਰੁਪਈਏ ਜਦੋਂ ਮੁਨਾਫਾ ਨਿਕਲਿਆ ਤਾਂ ਉਸ ਤੋਂ ਬਾਅਦ ਬੇਬੇ ਨਾਨਕੀ ਜੀ ਦੇ ਜਿਹੜੇ ਸਹੁਰਾ ਸਾਹਿਬ ਸੀ, ਉਹ ਕਹਿੰਦੇ ਕਿ ਇਹ 760 ਰੁਪਈਏ ਨੇ ਜਿਹੜੇ ਉਹ ਸਾਡੇ ਜਵਾਈ ਦੇ ਨੇ, ਉਹਨਾਂ ਨੂੰ ਦੇ ਦਿੱਤੇ ਜਾਣ। ਤਾਂ ਉਹ ਫਿਰ ਇਹ ਗੱਲਬਾਤ ਇਹ ਹੋਈ ਲਾਸਟ ਵੀ ਇਸ ਤੋਂ ਅੱਧੇ ਪੈਸੇ ਨੇ ਜਿਹੜੇ ਉਹ ਗਰੀਬਾਂ ਦੇ ਵਿੱਚ ਵੰਡ ਦਿੱਤੇ ਗਏ ਅਤੇ ਅੱਧੇ ਪੈਸੇ ਨੇ ਜਿਹੜੇ ਉਹ ਉੱਥੇ ਦੇ ਦਿੱਤੇ ਗਏ ਸਨ। ਠੀਕ ਹੈ।